ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਤੁਹਾਡਾ ਆਪਣਾ ਪ੍ਰਦੀਪ ਢਿੱਲੋਂ। ਇਸ ਵਕਤ ਮੈਂ ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਦੇ ਪਿੰਡ ਧੂੜਕੋਟ ਕਲਾਂ ਦੇ ਵਿੱਚ ਖੜਾ ਹਾਂ। ਡਾਲੇ ਦੇ ਨਜ਼ਦੀਕ ਬਿਲਕੁਲ ਪਿੰਡ ਹੈ ਔਰ ਇਸ ਪਿੰਡ ਦੀ ਪੰਚਾਇਤ ਨੇ ਅੱਜ ਜਿਹੜਾ ਸਾਡੇ ਨਾਲ ਰਾਬਤਾ ਕੀਤਾ ਹੈ, ਉਹਦਾ ਕਾਰਨ ਇਹ ਹੈ ਕਿ ਇਸ ਪਿੰਡ ਸੰਬੰਧੀ ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ ਚੈਨਲ ਦੇ ਉੱਪਰ ਖਬਰ ਲੱਗੀ, ਉਹ ਖਬਰ ਨਸ਼ਰ ਹੋਈ। ਉਸ ਨੂੰ ਲੈ ਕੇ ਕੀ ਕਾਰਨ ਹੈ ਕਿ ਅੱਜ ਸਾਡੇ ਨਾਲ ਰਾਬਤਾ ਕੀਤਾ ਗਿਆ। ਮੇਰੇ ਨਾਲ ਸਰਪੰਚ ਸਾਹਿਬ ਮੌਜੂਦ ਹੈ। ਸਰਪੰਚ ਸਾਹਿਬ, ਕੀ ਕਾਰਨ ਹੈ ਕਿ ਅੱਜ ਤੁਹਾਨੂੰ ਜਿਹੜਾ ਮੀਡੀਆ ਨਾਲ ਰਾਬਤਾ ਕਰਨਾ ਪਿਆ ਹੈ? ਕੀ ਅਜਿਹਾ ਹੋਇਆ ਹੈ?
ਜੀ, ਪਹਿਲੀ ਗੱਲ ਤਾਂ ਸਤਿ ਸ਼੍ਰੀ ਅਕਾਲ ਸਭ ਨੂੰ ਜੀ।
ਸਤਿ ਸ਼੍ਰੀ ਅਕਾਲ।
ਇਹ ਰਾਬਤਾ ਕਰਨਾ ਪਿਆ ਜੀ, ਸਾਡੇ ਪਿੰਡ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਵੈਸੇ ਤਾਂ ਤਕਰੀਬਨ ਸਾਰੇ ਪਿੰਡਾਂ 'ਚ ਹੀ ਹੋਈ ਹੈ। ਉਹ ਪਾਣੀ ਜ਼ਿਆਦਾ ਠਹਿਰ ਗਿਆ ਤੇ ਲੋਕਾਂ ਦੇ ਘਰ ਵੀ ਭਰ ਚੁੱਕੇ ਸੀ। ਸਾਰੇ ਪਿੰਡ ਨੇ ਇਕੱਠ ਕੀਤਾ ਇੱਥੇ ਆ ਕੇ। ਚਲੋ ਮੈਨੂੰ ਵੀ ਪਤਾ ਲੱਗਿਆ, ਮੈਂ ਬਾਹਰ ਸੀਗਾ, ਮੇਰੇ ਸਾਰੇ ਇੱਥੇ ਮੈਂਬਰ ਮੌਜੂਦਾ ਖੜੇ ਸੀਗੇ, ਉਹਨਾਂ ਨਾਲ ਰਾਬਤਾ ਕਰਕੇ ਇੱਥੇ ਜੋ ਪੁਲੀ ਪਾਈ ਹੋਈ ਹੈ ਉਹ ਪਟਾਈ ਗਈ, ਜੇਸੀਬੀ ਸੱਦੀ, ਸਭ ਹੱਥ ਤੱਕ ਚੱਲਦਾ ਰਿਹਾ ਕੰਮ। ਬਾਅਦ ਵਿੱਚ ਇੱਥੇ ਪੱਤਰਕਾਰ ਆਇਆ ਜੀ ਕੋਈ ਗਦਰ ਚੈਨਲ ਵਾਲਾ ਜੀ, ਉਹਨੇ ਕੋਈ ਸਾਡੀ ਮਤਲਬ ਗੱਲਬਾਤ ਨਹੀਂ ਸੁਣੀ, ਧੱਕੇ ਨਾਲ ਹੀ ਚੱਲ ਕੇ ਜੀ ਆਪਦਾ ਐਮਐਲਏ ਸਾਹਿਬ ਦੇ ਬਰਾਬਰ ਬੋਲ ਕੇ ਉਲਟ ਬੋਲ ਗਿਆ ਜੀ ਤੇ ਸਾਡੀ ਪੰਚਾਇਤ ਨੂੰ ਵੀ ਨਿੰਦ ਗਏ ਜੀ ਲੋਕ ਇੱਥੇ ਖੜ ਕੇ। ਹਾਲਾਂਕਿ ਸਾਡੀ ਪੰਚਾਇਤ ਇੱਥੇ ਖੜ ਕੇ ਕੰਮ ਕਰਾ ਰਹੀ ਸੀ, ਹੱਥ ਤੱਕ ਨਹੀਂ ਗਏ ਇੱਥੋਂ ਤੇ ਉਹਨਾਂ ਦਾ ਐਵੇਂ ਖਾਮ ਖਾਈ ਜੀ ਬਦਨਾਮ ਕਰਕੇ ਤੁਰ ਗਏ ਜੀ।
ਤੁਹਾਡੇ ਨਾਲ ਤੁਹਾਡਾ ਪੱਖ ਸੁਣਨ ਲਈ ਕਿਸੇ ਨੇ ਰਾਬਤਾ ਨਹੀਂ ਕੀਤਾ ਉਹਨਾਂ ਨੇ?
ਨਾ ਜੀ ਨਾ, ਕਿਸੇ ਨੇ ਨਹੀਂ ਕੀਤਾ ਜੀ, ਕੁਛ ਨਹੀਂ ਰਾਬਤਾ ਕੀਤਾ ਜੀ ਉਹਨਾਂ ਨੇ ਆਪ ਦੀ ਬਸ ਜੀ।
ਕੀ ਸਵਾਲ ਖੜੇ ਕੀਤੇ ਗਏ ਸੀ? ਤੁਸੀਂ ਜਿਹੜਾ ਕੰਮ ਹੈ ਜੇਸੀਬੀ ਤੁਸੀਂ ਕਿਹਾ ਚਲਾ ਰਹੇ ਸੀ, ਤੁਸੀਂ ਉਹ ਕੰਮ ਕਰ ਰਹੇ ਹੋ?
ਹਾਂਜੀ, ਚੱਲਦਾ ਪਿਆ ਜੀ ਕੰਮ, ਸਾਰੇ ਪਿੰਡ ਦੀ ਮਦਦ ਨਾਲ ਕਰਦੇ ਪਏ ਆ ਜੀ। ਪਾਵਾਂਗੇ ਪੁਲੀਆਂ ਜੀ, ਪਾਣੀ ਦਾ ਨਿਕਾਸ ਤਾਂ ਬਾਹਰ ਕੱਢਾਂਗੇ ਜੀ, ਜਿਹੜਾ ਓਵਰਫਲੋ ਰਾਹੀਂ ਪਾਣੀ ਸਾਡੇ ਪਿੰਡ ਵਿੱਚ ਇਕੱਠਾ ਹੁੰਦਾ ਵਾ ਉਹਦਾ ਕਰਨਾ।
ਜਿਹੜਾ ਸਵਾਲ ਚੁੱਕਿਆ ਗਿਆ ਉਸ ਵੀਡੀਓ 'ਚ।
ਹਾਂਜੀ ਹਾਂਜੀ, ਉਹ ਤਾਂ ਕਰਾਂਗੇ ਜੀ, ਅਸੀਂ ਨੇਪਰੇ ਚਾੜਾਂਗੇ ਜੀ।
ਜੀ ਜੀ। ਤੇ ਦੂਸਰਾ ਜਿਹੜਾ ਸਵਾਲ ਚੁੱਕਿਆ ਗਿਆ ਹੈ ਉਹ ਹਲਕਾ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਦਾ ਵੀ ਨਾਮ ਲਿਆ ਗਿਆ ਉਸ ਵੀਡੀਓ 'ਚ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਔਰ ਬਲਾਕ ਸੰਮਤੀ ਇੱਕ ਘਟਨਾ ਮੇਰੇ ਨਾਲ ਇਸ ਵਕਤ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਜਸਵਿੰਦਰ ਜੀ ਮੌਜੂਦ ਹੈ। ਜਸਵਿੰਦਰ ਜੀ, ਇਸ ਵੀਡੀਓ ਦੇ ਵਿੱਚ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਇਹਨਾਂ ਦਾ ਪੱਖ ਨਹੀਂ ਸੁਣਿਆ ਗਿਆ, ਦੂਸਰੇ ਪਾਸੇ ਜਿਹੜੇ ਸਵਾਲ ਐਮਐਲਏ ਸਾਹਿਬ ਤੇ ਵੀ ਚੁੱਕੇ ਗਏ ਆ, ਉਹਦੇ ਸੰਬੰਧੀ ਕੀ ਕਹਿਣਾ ਚਾਹੋਗੇ?
ਹਾਂਜੀ, ਉਹਦੇ ਸਬੰਧ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਬੰਦਿਆਂ ਨੇ ਸਵਾਲ ਚੁੱਕੇ ਆ, ਉਹ ਖੁਦ ਪਿਛਲੀ ਪੰਚਾਇਤ ਦੇ ਵਿੱਚ ਬੰਦਾ ਮੈਂਬਰ ਵੀ ਸੀ ਤੇ ਉਹ ਬੰਦੇ ਨੇ ਪਹਿਲਾਂ ਪੰਚਾਇਤ ਵੀ ਨਹੀਂ ਚੱਜ ਨਾਲ ਚੱਲਣ ਦਿੱਤੀ ਇੱਥੋਂ ਦੀ। ਤੇ ਦੂਜੀ ਗੱਲ ਇਹ ਹੈ ਵੀ ਐਮਐਲਏ ਸਾਹਿਬ ਦਾ ਉਹ ਵਿਰੋਧ ਹੀ ਕਰਦਾ ਆਇਆ, ਕਿਉਂਕਿ ਉਸ ਬੰਦੇ ਨੇ ਹੀ ਅੱਗੇ ਲੱਗ ਕੇ ਪੰਚਾਇਤ ਨੂੰ ਐਮਐਲਏ ਸਾਹਿਬ ਨਾਲ ਰਾਬਤਾ ਕਰਾਉਣਾ ਸੀ। ਰਾਬਤਾ ਕਰਾਉਣ ਦੀ ਬਜਾਏ ਉਹ ਉਲਟ ਪਾਸੇ ਨੂੰ ਗਿਆ।
ਹੂੰ
ਉਹਨੇ ਹੁਣ ਕੱਲ ਵੀ ਉਹਨੇ ਐਮਐਲਏ ਸਾਹਿਬ ਦੇ ਖਿਲਾਫ ਬੋਲਿਆ।
ਹੂੰ
ਇਹ 2016 ਦਾ ਮੇਨ ਹਾਈਵੇ ਬਣਿਆ ਹੋਇਆ, ਐਮਐਲਏ ਸਾਹਿਬ ਤਾਂ 17 ਦੇ ਵਿੱਚ ਐਮਐਲਏ ਸਾਹਿਬ ਬਣੇ ਆ। ਉਹ ਐਮਐਲਏ ਬਣ ਕੇ ਵੀ ਕੰਮ ਨਹੀਂ ਸੀ ਕਰਾ ਸਕਦੇ ਕਿਉਂਕਿ ਸਰਕਾਰ ਨਹੀਂ ਸੀ ਉਹਨਾਂ ਦੀ।
ਔਰ ਜਦੋਂ ਇਹਨਾਂ ਦੇ ਹੱਥ ਦੇ ਵਿੱਚ ਸੀਗਾ ਸਾਰਾ ਕੁਝ, ਇਹ ਪੰਚਾਇਤ ਮੈਂਬਰ ਸੀ, ਸਰਪੰਚ ਇਹਦਾ ਸੀ, ਇਹਨਾਂ ਦੇ ਕੋਲੇ ਪੈਸਾ ਵੀ ਪਿਆ ਸੀ, ਇਹਨਾਂ ਨੇ ਉਦੋਂ ਇਹ ਚੀਜ਼ ਦੀ ਗੌਰ ਕਰਨੀ ਸੀ। ਹੁਣ ਜੇ ਮੰਨ ਲਾ ਵੀ ਆਪਾਂ ਕਹਿੰਦੇ ਵੀ ਐਮਐਲਏ ਸਾਹਿਬ ਨਹੀਂ ਆਏਗੇ, ਐਮਐਲਏ ਸਾਹਿਬ, ਮੈਂ ਇਸ ਪਿੰਡ ਦੇ ਵਿੱਚ ਦੋ ਤਿੰਨ ਦਫਾ ਤਾਂ ਐਮਐਲਏ ਸਾਹਿਬ ਦੇ ਨਾਲ ਮੈਂ ਹੀ ਆਇਆ ਖੁਦ। ਜਦੋਂ ਵੀ ਐਮਐਲਏ ਸਾਹਿਬ ਆਉਂਦੇ ਆ, ਇਹ ਬੰਦਾ ਬੰਦੇ ਲੈ ਕੇ ਵਿਰੋਧ ਵੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਔਰ ਦੂਜੀ ਗੱਲ, ਜਦੋਂ ਮੰਨ ਲਓ ਵੀ ਐਮਐਲਏ ਸਾਹਿਬ ਇੱਥੇ ਆਉਂਦੇ ਆ, ਆਪਾਂ ਉਹਨਾਂ ਤੋਂ ਵਿਕਾਸ ਕਰਾਉਣ ਬਾਰੇ ਗੱਲ ਕਰਨੀ ਆ ਕਿ ਉਹਨਾਂ ਦਾ ਵਿਰੋਧ ਕਰਨਾ?
ਆਪਣੀ ਮੰਗ ਰੱਖਣੀ ਹੈ।
ਆਪਣੀ ਮੰਗ ਰੱਖਣ ਦੀ ਬਜਾਏ ਵਿਰੋਧ ਕਰਦੇ ਆ। ਇਹਨਾਂ ਨੇ ਕੋਈ ਵੀ ਮੰਗ ਨਹੀਂ ਰੱਖੀ ਗਈ ਇਹਨਾਂ ਬੰਦਿਆਂ ਨੇ। ਹੁਣ ਵਾਲੀ ਪੰਚਾਇਤ ਨੇ ਬਹੁਤ ਐਮਐਲਏ ਸਾਹਿਬ ਨੂੰ ਜ਼ੋਰ ਪਾਇਆ ਹੋਇਆ ਵੀ ਸਾਡੇ ਪਾਣੀ ਦੀ ਸਮੱਸਿਆ ਦਾ ਹੱਲ, ਉਹ ਕਹਿੰਦੇ ਵੀ ਜ਼ਰੂਰ ਕਰਾਵਾਂਗੇ। ਹੁਣ ਇਹ ਹੋਊਗਾ ਵੀ। ਹੁਣ ਕੰਮ ਕਰਦਿਆਂ ਨੂੰ ਵੀ ਮੰਨ ਲਾ ਫੇਰ ਵੀ ਉਹ ਉਲਟ ਵੀਡੀਓ ਪਾਉਂਦੇ ਆ ਜਾਂ ਕੁਝ ਵੀ ਆ। ਮੈਂ ਉਹ ਮੀਡੀਆ ਵਾਲੇ ਵੀਰ ਨੂੰ ਵੀ ਕਹਿਣਾ ਚਾਹੁੰਦਾ ਵੀ ਉਹਦਾ ਹੱਕ ਬਣਦਾ ਸੀ ਵੀ ਮੌਜੂਦਾ ਸਰਪੰਚ ਦਾ ਪੱਖ ਲੈਂਦਾ, ਕਿਉਂਕਿ ਉਹ ਜਾਂ ਤਾਂ ਫਿਰ ਇਹਨਾਂ ਨੂੰ ਦੇ ਕੇ ਜਾਂਦਾ ਗਰੀਬਾਂ ਨੂੰ ਕੁਝ, ਜਿਨ੍ਹਾਂ ਦੇ ਘਰ ਦਿਖਾਉਂਦਾ ਸੀ। ਉਹ ਦਿਖਾਉਣ ਦੀ ਬਜਾਏ ਉਲਟਾ ਇਹਨਾਂ ਤੋਂ ਕਮਾਈ ਕੀਤੀ ਆ ਉਹ ਬੰਦੇ ਨੇ। ਉਹ ਬਹੁਤ ਮਾੜੀ ਗੱਲ ਆ, ਆਪਾਂ ਉਹਨੂੰ ਨਿੰਦਦੇ ਆ।
ਤੁਸੀਂ ਕਿਹਾ ਐਮਐਲਏ ਸਾਹਿਬ ਨੇ, ਤੁਹਾਡੇ ਕਹਿਣ ਦਾ ਭਾਵ ਕਿ ਜਿਹੜਾ ਵਿਕਾਸ ਕਾਰਜ ਹੈ, ਕਿਸੇ ਵਿਕਾਸ ਕਾਰਜ ਲਈ ਐਮਐਲਏ ਸਾਹਿਬ ਕੋਲੇ ਕੋਈ ਮੰਗ ਨਹੀਂ ਗਈ ਪਹਿਲਾਂ?
ਬਿਲਕੁਲ ਜੀ, ਇਹ ਪੰਚਾਇਤ ਹੀ ਨਹੀਂ ਗਈ ਐਮਐਲਏ ਸਾਹਿਬ ਕੋਲੇ ਜਿਹੜੀ ਇਹ ਤੋਂ ਪਹਿਲਾਂ ਸੀ। ਹੁਣ ਵਾਲੀ ਪੰਚਾਇਤ ਇਹ ਐਮਐਲਏ ਸਾਹਿਬ ਕੋਲੇ ਜਾਂਦੇ ਆ। ਇਹ ਗੋਲਡੀ ਬਾਈ ਆ, ਇਹ ਵੀ ਜਾਂਦੇ ਆ, ਨਾਲ ਇਹ ਅੰਕਲ ਮੈਂਬਰ ਆ, ਪੂਰੀ ਪੰਚਾਇਤ ਜਾਂਦੀ ਆ। ਪਰ ਉਹ ਹੁਣ ਪੂਰੀ ਇਹਨਾਂ ਦੀ ਮਦਦ ਹੋਊਗੀ, ਕਿਸੇ ਗੱਲੋਂ ਕਸਰ ਨਹੀਂ ਰਹੂਗੀ ਕੋਈ ਵੀ। ਪਰ ਇਹ ਜਿਹੜੀਆਂ ਐਵੇਂ ਫਾਲਤੂ ਬੇਬੁਨਿਆਦ ਗੱਲਾਂ, ਇਹ ਨਹੀਂ ਕਰਨੀਆਂ ਚਾਹੀਦੀਆਂ।
ਤੁਸੀਂ ਬਲਾਕ ਪ੍ਰਧਾਨ ਹੋਣ ਦੇ ਨਾਤੇ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਆ ਕਿ ਜਿਸ ਨੂੰ ਜਿਹੜੀ ਵਿਕਾਸ ਨੂੰ ਲੈ ਕੇ ਲੋਕਾਂ ਦਾ ਜਿਹੜਾ ਮੰਗ ਹੈ, ਉਸ ਪ੍ਰਤੀ ਜਿਹੜਾ ਵਿਕਾਸ ਇਹ ਕਾਰਜ ਕਰਵਾਏ ਜਾਣਗੇ?
ਹਾਂਜੀ, ਅਸੀਂ ਬਿਲਕੁਲ ਵਿਸ਼ਵਾਸ ਦਿਵਾਉਂਦੇ ਆ ਜੀ। ਅਸੀਂ ਇਹਨਾਂ ਦੇ ਹਰ ਇੱਕ ਗੱਲ ਦੇ ਵਿੱਚ ਨਾਲ ਖੜਾਂਗੇ, ਅਸੀਂ ਇਹਨਾਂ ਦੇ ਨਾਲ ਪੂਰੀ ਹੈਲਪ ਕਰਾਂਗੇ, ਇਹਨਾਂ ਨੂੰ ਗ੍ਰਾਂਟਾਂ ਦਵਾਵਾਂਗੇ, ਜੋ ਵੀ ਇਹਨਾਂ ਦੇ ਕੰਮ ਆ ਉਹ ਪੂਰੇ ਕਰਵਾਵਾਂਗੇ। ਪੂਰਾ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ, ਕਿਉਂਕਿ ਇਹ ਵੀ ਹਰ ਗੱਲ ਦੇ ਵਿੱਚ ਸਾਡੇ ਨਾਲ ਹੈ। ਅਸੀਂ ਕਿਉਂ ਇਹਨਾਂ ਤੋਂ ਭੱਜਾਂਗੇ? ਬਿਲਕੁਲ ਨਹੀਂ ਭੱਜਾਂਗੇ ਅਸੀਂ।
ਸਾਡੇ ਨਾਲ ਬਾਈ ਜੀ ਗੋਲਡੀ ਵੀ ਮੌਜੂਦ ਹੈ। ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜੋ ਕੁਝ ਵੀ ਹੋਇਆ, ਵੀਡੀਓ ਬਣੀ, ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਪਾਈ ਗਈ ਤੇ ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਨਾਲ ਕਿਸੇ ਨੇ ਰਾਬਤਾ ਨਹੀਂ ਕੀਤਾ, ਕੀ ਕਹਿਣਾ ਚਾਹੋਗੇ?
ਹਾਂਜੀ, ਜਿਹੜੀ ਮੌਜੂਦਾ ਪੰਚਾਇਤ ਸੀ ਨਾ, ਕਿਸੇ ਨੇ ਵੀ ਰਾਬਤਾ ਨਹੀਂ ਕੀਤਾ ਮੌਜੂਦਾ ਪੰਚਾਇਤ ਨਾਲ। ਨਾ ਤਾਂ ਉਹ ਜਿਹੜਾ ਪੱਤਰਕਾਰ ਵੀਰ ਆਇਆ ਸੀ ਗਦਰ ਟੀਵੀ ਵਾਲਾ, ਉਹਨੇ ਹੀ ਪੁੱਛ ਜਾਣਨਾ ਚਾਹਿਆ ਵੀ ਮੌਜੂਦਾ ਪੰਚਾਇਤ ਨੂੰ ਤਾਂ ਮਿਲਣ ਦਾ ਹੱਕ ਹੀ ਹੁੰਦਾ ਪਹਿਲਾਂ ਆਪਾਂ ਨੂੰ।
ਬਿਲਕੁਲ।
ਤੇ ਬਾਕੀ ਜਿਹੜੀ ਇਹ ਗੱਲ ਕਰ ਰਹੇ ਆ ਵੀ ਵਿਕਾਸ, ਮੈਨੂੰ ਲੱਗਦਾ ਪੰਚਾਇਤੀ ਵੋਟਾਂ ਨਵੇਂ ਸਰਪੰਚ ਚੁਣੇ ਨੂੰ ਸਾਲ ਨਹੀਂ ਹੋਇਆ ਅਜੇ, ਥੋੜਾ ਟਾਈਮ ਹੀ ਹੋਇਆ। ਜਦੋਂ ਪੁਰਾਣੀ ਪੰਚਾਇਤ ਆਪਣੀ ਗਈ ਹੋਈ ਨਹੀਂ ਐਮਐਲਏ ਸਾਹਿਬ ਕੋਲੇ, ਉਹ ਚ ਐਮਐਲਏ ਸਾਹਿਬ ਦਾ ਨਹੀਂ ਕਸੂਰ, ਕਸੂਰ ਪੰਚਾਇਤ ਦਾ ਪਹਿਲਾਂ ਵਾਲੀ ਦਾ। ਜਦੋਂ ਵੀ ਹੁਣ ਗਏ ਆ, ਹੁਣ ਸਰਪੰਚ ਸਾਹਿਬ ਨਾਲ ਰਾਬਤਾ ਕਰਕੇ ਐਮਐਲਏ ਸਾਹਿਬ ਨਾਲ ਜਿੰਨੇ ਵਾਰੀ ਵੀ ਮਿਲਿਆ, ਉਹਨਾਂ ਨੇ ਇਹੀ ਵਿਸ਼ਵਾਸ ਦਿਵਾਇਆ ਵੀ ਤੁਹਾਡੀ ਹਰ ਸਮੱਸਿਆ ਦਾ ਹੱਲ ਕੀਤਾ ਜਾਊਗਾ। ਤੇ ਜਦੋਂ ਆਪਣੇ ਨਾਲ ਉਹ ਮੋਢੇ ਨਾਲ ਮੋਢਾ ਜੋੜ ਕੇ ਖੜਨ ਵਾਲੀ ਗੱਲ ਆ ਵੀ ਖੜੇ ਆ। ਤੇ ਬਾਕੀ ਜਿਹੜੇ ਬੰਦੇ ਕਹਿ ਰਹੇ ਆ ਵੀ ਵਿਕਾਸ ਨਹੀਂ ਹੋਇਆ ਜਾਂ ਪਾਣੀ ਦਿਖਾਤਾ, ਤੇ ਪਿਛਲੀ ਪੰਚਾਇਤ 'ਚ ਜਿਹੜਾ ਕੰਮ ਇਹ ਹੁਣ ਚੱਲ ਰਿਹਾ, ਇਹ ਪਿਛਲੀ ਪੰਚਾਇਤ 'ਚ ਹੋਣਾ ਚਾਹੀਦਾ ਸੀ ਅੱਜ ਤੋਂ 5 ਸਾਲ ਪਹਿਲਾਂ। ਤੇ ਪੁਲੀਆਂ ਤਾਂ ਉਦੋਂ ਦੀਆਂ ਹੀ ਨੱਪੀਆਂ, ਕਿਸੇ ਨੇ ਜ਼ਰੂਰਤ ਹੀ ਨਹੀਂ ਕੀਤੀ ਵੀ ਅਸੀਂ ਆਹ ਕੰਮ ਕਰ ਲਈਏ ਜਾਂ ਪਿੰਡ ਨੂੰ ਸੌਖਾ ਕਰ ਦਈਏ। ਤੇ ਜਿਹੜੇ ਹੁਣ ਕੰਮ ਕਰਦੇ ਆ
ਵੀਡੀਓ ਬਣਨ ਤੋਂ ਪਹਿਲਾਂ ਇਹ ਕੰਮ ਹੈ ਜਿਹੜਾ ਪੁਲੀਆਂ ਪਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਸੀ।
ਹਾਂਜੀ, ਹਾਂਜੀ। ਵੀਡੀਓ ਬਣਨ ਤੋਂ ਪਹਿਲਾਂ ਪੁਲੀਆਂ ਦਾ ਕੰਮ ਚੱਲ ਰਿਹਾ ਸੀ, ਇੱਥੇ ਤੱਕ ਆ ਗਈ ਸੀ ਜੇਸੀਬੀ ਉੱਥੋਂ ਤੋਂ ਲੈ ਕੇ। ਹਾਲਾਂਕਿ ਸਾਰੀ ਪੰਚਾਇਤ ਮੌਜੂਦ ਸੀਗੀ ਇੱਥੇ। ਜਦੋਂ ਕੰਮ ਚੱਲ ਹੀ ਰਿਹਾ, ਆਪਾਂ ਨੂੰ ਦਿਖ ਰਿਹਾ ਵੀ ਸਮੱਸਿਆ ਦਾ ਹੱਲ ਹੋ ਰਿਹਾ ਤੇ ਕਰਾਂਗੇ ਹੀ। ਹੁਣ ਵੀ ਜੋ ਵੀ ਜਿੰਨਾ ਵੀ ਹੋਇਆ ਸਾਰਾ ਪ੍ਰੋਪਰ ਕੰਮ ਕਰਵਾ ਕੇ ਹੀ ਹਟਾਂਗੇ। ਪਾਣੀ ਦੀ ਕੋਈ ਸਮੱਸਿਆ ਨਹੀਂ ਰਹਿਣ ਦਿੱਤੀ ਜਾਊ। ਤੇ ਬਾਕੀ ਜਦੋਂ ਹੁਣ ਇੱਕਦਮ ਆਪਾਂ ਵੀ ਨੂੰ ਪਤਾ ਹੀ ਆ ਵੀ ਇੰਨੀ ਜਲਦੀ ਇੰਨੇ ਫੰਡ ਨਹੀਂ ਆ ਸਕਦੇ। ਜਦੋਂ ਪਿਛਲੇ ਪੰਚਾਇਤ ਨੇ 12-13 ਲੱਖ ਰੁਪਇਆ ਵਾਪਸ ਕਰਤਾ ਸੀ, ਐਮਐਲਏ ਸਾਹਿਬ ਨੇ ਇਹ ਗੱਲ ਕਹੀ ਸੀ ਵੀ ਕੀ ਗੱਲ ਵੀ ਤੁਹਾਡਾ ਕੰਮ ਨਿਬੜ ਗਿਆ ਸਰ।
ਅੱਛਾ, ਵਾਪਸ ਕਰਿਆ ਗਿਆ?
ਵਾਪਸ ਕੀਤਾ ਗਿਆ, ਲਾਇਆ ਨਹੀਂ ਗਿਆ। ਤੇ ਜਦੋਂ ਵਾਪਸੀ ਕਰਤਾ ਤੇ ਉੱਥੇ ਵੀ ਐਮਐਲਏ ਸਾਹਿਬ ਵੀ ਕੀ ਕਰਨ, ਜਦੋਂ ਆਉਂਦੇ ਉਹਨਾਂ ਦਾ ਵਿਰੋਧ ਕਰ ਦਿੰਦੇ ਆ ਵੀ ਜੀ ਅਸੀਂ ਆਉਣ ਨਹੀਂ ਦੇਣਾ, ਜੇ ਆਉਣਗੇ ਤਾਂ ਕੁਝ ਦੇਣਗੇ।
ਜੀ।
ਇੱਕ ਗੱਲ ਹੋਰ ਹੈ ਵੀ ਐਮਐਲਏ ਸਾਹਿਬ ਸਕੂਲ ਦੇ ਵਿੱਚ ਆਏ ਸੀ, ਉਹਨਾਂ ਨੇ ਇਹਨਾਂ ਨੂੰ ਸਾਰੇ ਮਤਲਬ ਪਿੰਡ ਦੇ ਨਾਲ ਇੱਕ ਗਿਲਾ ਵੀ ਕੀਤਾ ਵੀ ਯਾਰ ਤੁਸੀਂ ਮਤਲਬ ਭੋਗ ਵਿਆਹ ਦਾ ਵੀ ਤੁਸੀਂ ਦੱਸਦੇ ਨਹੀਂਗੇ, ਵੀ ਤੁਸੀਂ ਦੱਸਿਆ ਕਰੋ। ਇਹ ਗੱਲ ਨੂੰ ਆ ਬੰਦੇ ਜਿੰਨੇ ਵੀ ਖੜੇ ਆ, ਕੋਈ ਵੀ ਕਹਿ ਦੇਵੇ ਵੀ ਐਮਐਲਏ ਸਾਹਿਬ ਨੇ ਨਹੀਂ ਕੀਤੀ। ਅੱਜ ਤੱਕ ਕੋਈ ਐਮਐਲਏ ਸਾਹਿਬ ਆਏ ਕਹਿੰਦੇ ਨਹੀਂ ਵੀ ਤੁਸੀਂ ਸਾਦੇ ਨਹੀਂ। ਉਹ ਕਹਿੰਦੇ ਯਾਰ ਸਾਨੂੰ ਬੁਲਾਇਆ ਕਰੋ, ਸਾਨੂੰ ਪਤਾ ਲੱਗਦਾ ਰੂ ਤੁਹਾਡੀਆਂ ਕੀ ਸਮੱਸਿਆ।
ਕੀ ਸਮੱਸਿਆ ਮਤਲਬ?
ਇਹ ਬੰਦਾ ਗੋਲਡੀ ਬਾਈ ਦੇ ਨਾਲ ਹੋਰ ਬੰਦੇ ਸੀਗੇ, ਗਏ ਉੱਥੇ। ਐਮਐਲਏ ਸਾਹਿਬ ਨੇ ਕਿਹਾ ਵੀ ਤੁਹਾਡੇ ਪਿੰਡ ਸਪੈਸ਼ਲ ਅਸੀਂ ਆਉਣਾ ਹੈ, ਤੁਹਾਡੇ ਪਿੰਡ ਦੀਆਂ ਸਮੱਸਿਆਵਾਂ ਸੁਣਨ ਹੀ ਆਉਣਾ ਹੈ। ਜੇ ਨਹੀਂ ਕਿਹਾ ਤਾਂ 2-4 ਘੰਟੇ ਕਹਿੰਦੇ ਤੁਹਾਡੇ ਪਿੰਡ ਲਾਵਾਂਗੇ।
ਘੰਟੇ ਬੈਠਾਂਗੇ। 2-4 ਘੰਟੇ ਤੁਹਾਡੇ ਪਿੰਡ ਲਾਵਾਂਗੇ ਆਪ ਮੈਂ ਆ ਕੇ। ਉਹ ਕਹਿੰਦੇ ਖੁਦ ਨਿਰੀਖਣ ਕਰਕੇ ਜੋ ਤੁਹਾਨੂੰ ਬਣਦੀ ਗ੍ਰਾਂਟ ਹੋਊ ਉਹ ਵੱਧ ਤੋਂ ਵੱਧ ਦਿੱਤੀ ਜਾਊ।
ਜੀ।
ਇਹਨਾਂ ਵੀਰੇ ਜਿਹੜੀਆਂ ਗੱਲਾਂ ਬੋਲ ਰਹੇ ਸੀ, ਸਰਪੰਚ ਸਾਹਿਬ ਨੇ ਉਦੋਂ ਪਹਿਲਾਂ 7 ਵਜੇ ਨੂੰ ਇਹ ਕੰਮ ਸ਼ੁਰੂ ਕਰਤਾ ਸੀਗਾ। ਬਾਕੀ ਗੱਲ ਇਹ ਆ ਜੀ, ਇਹ ਚ ਕੋਈ ਕਿਸੇ ਦੀ ਨਿੱਜੀ ਦੁਸ਼ਮਣੀ ਨਹੀਂ, ਇਹ ਕੁਦਰਤੀ ਮਾਰ ਆਈ। ਕੁਦਰਤੀ ਮਾਰ ਨੂੰ ਆਪਾਂ ਕੋਈ ਨਹੀਂ ਰੋਕ ਸਕਦਾ ਵਾ, ਉਹ ਹਰੇਕ ਪਿੰਡ ਹੀ ਹੋਈ ਆ। ਚਲੋ ਜੇ ਉਹਦਾ ਵੀ ਸਮੱਸਿਆ ਦਾ ਹੱਲ ਹੁੰਦਾ, ਸਾਡਾ ਸਾਰਾ ਪਿੰਡ ਸਾਰੀ ਪੰਚਾਇਤ ਨਾਲ ਰਲ ਕੇ ਹੀ ਕਰ ਰਹੀ ਆ।
ਬੀਤੇ ਦਿਨੀ ਇੱਕ ਚੈਨਲ ਦੇ ਉੱਪਰ ਵੀਡੀਓ ਪਾਈ ਜਾਂਦੀ ਹੈ, ਜਿਸ ਦੇ ਵਿੱਚ ਮੌਜੂਦਾ ਪੰਚਾਇਤ ਦੇ ਉੱਪਰ ਸਵਾਲ ਚੁੱਕੇ ਜਾਂਦੇ ਹੈ ਔਰ ਪੰਚਾਇਤ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਪੱਖ ਹੈ ਜਿਹੜਾ ਨਹੀਂ ਲਿਆ ਜਾਂਦਾ ਜਾਂ ਉਹਨਾਂ ਦਾ ਪੱਖ ਨਹੀਂ ਸੁਣਿਆ ਜਾਂਦਾ। ਦੂਜੀ ਗੱਲ ਜਿਹੜਾ ਇਹਨਾਂ ਦਾ ਕਹਿਣਾ ਹੈ ਕਿ ਜਿਸ ਕੰਮ ਨੂੰ ਲੈ ਕੇ ਜਿਹੜਾ ਉਹ ਵੀਡੀਓ ਪਾਈ ਗਈ, ਉਹ ਕੰਮ ਹੈ ਜਿਹੜਾ ਪੁਲੀਆਂ ਪਾਉਣ ਦਾ ਕੰਮ ਹੈ ਜਿਹੜਾ ਉਸ ਤੋਂ ਪਹਿਲਾਂ ਹੀ ਸਟਾਰਟ ਹੋ ਚੁੱਕਿਆ ਸੀ। ਸੋ ਇਸ ਤੇ ਆਪਣਾ ਪੱਖ ਹੈ ਜਿਹੜਾ ਅੱਜ ਪੰਚਾਇਤ ਨੇ ਔਰ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਬਾਈ ਗੋਲਡੀ ਜੀ, ਇਹਨਾਂ ਨੇ ਅੱਜ ਇਕੱਠੇ ਹੋ ਕੇ ਆਪਣਾ ਪੱਖ ਹੈ ਜਿਹੜਾ ਪੇਸ਼ ਕੀਤਾ ਹੈ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ ਔਰ ਇਸ ਵੀਡੀਓ ਦੇ ਵਿੱਚ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ। ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ Real Fact News ਲਈ ਪਿੰਡ ਧੂੜਕੋਟ ਕਲਾਂ ਤੋਂ ਪ੍ਰਦੀਪ ਢਿੱਲੋਂ ਦੀ ਇਹ ਰਿਪੋਰਟ।